ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੇਖੋ, ਅਸੀਂ ਇਹ ਸੂਟ ਤਿਆਰ ਕਰ ਲਿਆ। ਇਹ ਛਿੰਦੀ ਬੂਟੀ ਅਸੀਂ ਹੱਥਾਂ ਨਾਲ ਪਾਈ ਹੈ ਤੇ ਮਸ਼ੀਨ ਵਰਕ ਹੈ। ਦੇਖੋ, ਇਸ ਤਰ੍ਹਾਂ ਦਾ ਇਹ ਘੇਰੇ ਦਾ ਡਿਜ਼ਾਈਨ ਹੈ। ਕੋਟਨ ਦਾ ਸੂਟ ਹੈ, ਵਿੱਚ ਤਾਰੇ ਜਿਹੇ ਚਿੱਟੇ, ਗ੍ਰੇ ਕਲਰ ਹੈ ਇਹ ਤੇ ਬਹੁਤ ਹੀ ਸੌਫਟ ਕੱਪੜਾ ਹੈ। ਬਹੁਤ ਹੀ ਸੌਫਟ ਕੱਪੜਾ ਇਹ ਤੇ ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਇਆ। ਦੇਖੋ, ਤਿੰਨ ਇਹਦੇ ਵਿੱਚ ਕਲਰ ਪਾਇਆ, ਰੈੱਡ ਤੇ ਹਰਾ ਤੇ ਸਰਦਾਈ। ਤੇ ਇਹ ਆਪਣਾ ਘੇਰੇ ਤੇ ਜੇ ਦੋ ਫੁੱਲ ਪਾਉਂਦੇ ਸੀਗੇ ਤਾਂ ਫਿਰ ਥੋੜ੍ਹਾ ਜਿਹਾ ਇਹ ਬਣਦਾ ਸੀ ਇੱਕ ਸਿਰੇ ਤੇ, ਫਿਰ ਅਸੀਂ ਸਿਰਿਆਂ ਤੇ ਇਹ ਫੁੱਲ ਰੱਖਿਆ। ਦੇਖੋ, ਅੱਧੇ ਅੱਧੇ ਇੱਧਰ ਵੀ ਤੇ ਇੱਧਰ ਆਪਾਂ ਇਹ ਫੁੱਲ ਪਾਇਆ। ਨਹੀਂ, ਇੰਨੇ 'ਚ ਹੀ ਪੈਂਦਾ ਸੀਗਾ, ਇੰਨਾ ਬਚਦਾ ਸੀ, ਘੇਰੇ ਤੋਂ ਘੱਟ ਸੀਗਾ। 30-23 ਇੰਚ ਦਾ ਘੇਰਾ ਬਿਲਕੁਲ ਵਧੀਆ ਬਣ ਕੇ ਤਿਆਰ ਹੋਊਗਾ। ਤੇ ਜੇ ਤੁਸੀਂ ਘੱਟ ਵਾਲੇ ਨੇ ਵੀ ਲੈਣਾ ਤਾਂ ਤੁਹਾਡਾ ਘੇਰਾ ਇੰਨਾ ਇੱਧਰ ਆ ਜਾਊਗਾ, ਇਸ ਤਰ੍ਹਾਂ ਬਣ ਜਾਊਗਾ। ਤੇ ਘੇਰੇ ਦਾ ਡਿਜ਼ਾਈਨ ਆ ਇਹ ਤੇ ਕੰਪਿਊਟਰ ਵਾਲੀ ਮਸ਼ੀਨ ਦਾ ਡਿਜ਼ਾਈਨ ਆ। ਅਸੀਂ ਇਹ ਦੂਜੀ ਮਸ਼ੀਨ ਤੇ ਤਿਆਰ ਕੀਤਾ, ਇਹ ਅਸੀਂ ਹੱਥਾਂ ਨਾਲ ਤਿਆਰ ਕੀਤਾ ਤੇ ਬਹੁਤ ਹੀ ਸੋਹਣਾ ਸੂਟ ਬਣ ਕੇ ਰੈਡੀ ਹੋਇਆ। ਇੱਧਰ ਤੁਹਾਨੂੰ ਬਾਹਾਂ ਦਾ ਡਿਜ਼ਾਈਨ ਦਿਖਾਉਣੇ ਆ, ਦੇਖੋ। ਤੇ ਤੁਸੀਂ ਵੀ ਸਾਨੂੰ ਆਰਡਰ ਕਰ ਸਕਦੇ ਹੋ ਕਿਸੇ ਵੀ ਕੱਪੜੇ ਦੇ ਉੱਤੇ, ਕਿਸੇ ਵੀ ਕਲਰ ਦੇ ਵਿੱਚ, ਤੇ ਸਾਥੋਂ ਰੈਡੀ ਕਰਵਾ ਸਕਦੇ ਹੋ। ਆਪਦਾ ਕੱਪੜਾ ਭੇਜ ਕੇ ਵੀ ਰੈਡੀ ਕਰਵਾ ਸਕਦੇ ਹੋ ਤੇ ਸਾਥੋਂ ਵੀ ਕੱਪੜਾ ਲੈ ਕੇ ਤੁਸੀਂ ਇਹ ਰੈਡੀ ਕਰਵਾ ਸਕਦੇ ਹੋ। ਦੇਖੋ, ਹੁਣ ਤੁਹਾਨੂੰ ਅਸੀਂ ਦੂਜੀ ਬਾਂਹ ਦਾ ਵੀ ਵਿਖਾਉਂਦੇ ਹਾਂ। ਦੇਖੋ, ਇਹ ਦੋਨੇ ਬਾਹਾਂ, ਇੱਕ ਇਹ ਹੈ ਤੇ ਇੱਕ ਇਹ ਬਾਂਹ ਤੇ ਡਿਜ਼ਾਈਨ ਹੈ। ਦੇਖੋ, ਤੇ ਕੱਪੜਾ ਦੇਖ ਲਓ, ਥੋੜ੍ਹਾ ਜਿਹਾ ਇਹ 'ਚ ਫਿੱਕਾ ਆਉਂਦਾ ਤੇ ਇੰਨਾ ਫਿੱਕਾ ਨਹੀਂ ਜਿੰਨਾ ਇਹ ਕੈਮਰੇ ਦੇ ਵਿੱਚ ਆਉਂਦਾ। ਦੇਖੋ, ਇਹ ਇਸ ਕਲਰ ਦਾ, ਇਹ ਜਿਹੜਾ ਕਲਰ ਹੋਣਾ ਇਸ ਕਲਰ ਦਾ। ਤੇ ਇਹ ਘੇਰੇ ਤੇ ਡਿਜ਼ਾਈਨ ਬਣ ਕੇ ਤਿਆਰ ਹੈ। ਤੇ ਜੇ ਕਿਸੇ ਨੇ ਲੈਣਾ ਤਾਂ ਇਹ ਸਾਡੇ ਕੋਲੇ ਰੈਡੀ ਹੈ ਸੂਟ। ਤੇ ਜੇ ਤੁਸੀਂ ਪੇਂਟ ਜਾਂ ਕਢਾਈ ਕਰਵਾਉਣੀ ਹੈ ਤਾਂ ਸਾਥੋਂ ਕਰਵਾ ਸਕਦੇ ਹੋ, ਸਕੀਵੀ ਬਲਾਊਜ਼ ਵੀ ਸਾਥੋਂ ਬਣਵਾ ਸਕਦੇ ਹੋ। ਹੁਣ ਜਿਹੜਾ ਅਸੀਂ ਦੂਜਾ ਸੂਟ ਤਿਆਰ ਕਰਾਂਗੇ, ਉਹ ਅਸੀਂ ਇਸ ਕਲਰ ਦੇ ਵਿੱਚ ਕਰਦੇ ਹਾਂ। ਇਹ ਕਮੀਜ਼ ਦਾ ਕੱਪੜਾ, ਇਹ ਹੈਗਾ ਮੋਰ ਪੰਖੀ ਕਲਰ। ਇਹ 'ਚ ਬਹੁਤ ਹੀ ਫਿੱਕਾ ਆ ਰਿਹਾ, ਇਹੋ ਜਿਹਾ ਕਲਰ ਆ ਜਿਹੜਾ ਹੁਣ ਆਉਂਦਾ, ਹਜੇ ਵੀ ਫਿੱਕਾ ਆਉਂਦਾ। ਇਹਦਾ ਸਲਵਾਰ ਦਾ ਇੱਕੋ ਜਿਹਾ ਹੀ ਕਲਰ ਆ ਦੋਨਾਂ ਦਾ। ਇਹ 'ਚ ਥੋੜ੍ਹਾ ਜਿਹਾ ਖਾਦੀ ਸਿਲਕ ਵਾਂਗੂ ਹੈ ਤੇ ਇਹ ਥੋੜ੍ਹਾ ਜਿਹਾ ਵੀ ਹੋਰ ਤਰ੍ਹਾਂ ਦਾ ਕੱਪੜਾ ਹੈ। ਇੱਕੋ ਹੀ ਕਲਰ ਹੈ ਇਹਨਾਂ ਦਾ ਤੇ ਥੋੜ੍ਹਾ ਜਿਹਾ ਫਿੱਕਾ ਆਉਂਦਾ। ਦੇਖੋ, ਤੇ ਮੋਰ ਪੰਖੀਆ ਕਲਰ ਹੈ ਤੇ ਤੁਹਾਨੂੰ ਕੱਪੜਾ ਦਿਖਾਉਂਦੇ ਹਾਂ ਅਸੀਂ। ਦੇਖੋ, ਤੇ ਇਹ ਵੀ ਤੁਸੀਂ ਸਾਥੋਂ ਲੈ ਕੇ ਦੇਖੋ, ਕਰਸ਼ ਹੁੰਦਾ, ਕਰਸ਼ ਦਾ ਕੱਪੜਾ ਹੈ ਇਹ, ਕਮੀਜ਼ ਦਾ ਕਰਸ਼ ਦਾ ਕੱਪੜਾ ਹੈ। ਦੇਖੋ, ਤੇ ਜਿਹੜਾ ਸਲਵਾਰ ਦਾ ਤੇ ਹੋਰ ਕੱਪੜਾ ਇਹ। ਤੇ ਤੁਸੀਂ ਸਾਥੋਂ ਇਹ ਸੂਟ ਵੀ ਲੈ ਸਕਦੇ ਹੋ। ਇਹਦੇ ਅਸੀਂ ਘੇਰੇ ਤੇ ਕਢਾਈ ਕਰਾਂਗੇ ਤੇ ਬਾਹਾਂ ਤੇ ਫੁੱਲ ਪਾਵਾਂਗੇ, ਘੇਰੇ ਤੇ ਤੇ ਬਾਹਾਂ ਤੇ ਫੁੱਲ ਪਾਵਾਂਗੇ। ਤੇ ਤੁਸੀਂ ਕਿਸੇ ਤਰ੍ਹਾਂ ਦਾ ਹੀ ਸਾਥੋਂ ਸੂਟ ਤਿਆਰ ਕਰਵਾ ਸਕਦੇ ਹੋ, ਆਪਦਾ ਡਿਜ਼ਾਈਨ ਭੇਜ ਕੇ ਵੀ ਸਾਥੋਂ ਸੂਟ ਤਿਆਰ ਕਰਵਾ ਸਕਦੇ ਹੋ ਤੁਸੀਂ। ਇਹ ਸੂਟ ਬਣ ਕੇ ਬਹੁਤ ਹੀ ਸੋਹਣਾ ਸੂਟ ਬਣ ਕੇ ਤਿਆਰ ਹੋਇਆ। ਪਾਰਟੀ ਵੀਅਰ ਵੀ ਸੂਟ ਸਾਥੋਂ ਤਿਆਰ ਕਰਵਾ ਸਕਦੇ ਹੋ, ਪੇਂਟ ਦੇ ਵਿੱਚ ਵੀ ਤੇ ਕਢਾਈ ਦੇ ਵਿੱਚ ਵੀ ਤੇ ਕਾਟਨ ਦੇ ਸੂਟਾਂ ਤੇ ਵੀ। ਤੇ ਸਾਨੂੰ ਜਲਦੀ ਤੋਂ ਜਲਦੀ ਆਰਡਰ ਕਰੋ। ਤੇ ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਘੰਟੀ ਬਟਨ ਜ਼ਰੂਰ ਦਬਾਇਓ ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ।